ਮੁੜ ਜੱਗ ਤੇ ਨਹੀਂ ਆਉਣਾ ਏ, ਮੁੜ ਜੱਗ ਤੇ ਨਹੀਂ ਆਉਣਾ ਏ, ਕਲਗੀਆਂ ਵਾਲੇ ਨੂੰ ਸਿਰ ਦੇ ਕੇ ਮਨਾਉਣਾ ਏ। ਇਧਰ ਕਲਗੀਆਂ ਵਾਲੇ ਪਾਤਸ਼ਾਹ ਕੋਟ ਕਪੂਰਾ, ਇੱਥੇ ਦੇ ਰਹਿਣ ਵਾਲਾ ਕਪੂਰਾ, ਮਾਫ ਕਰਨਾ, Guru Sahib ਦੇ ਚਰਨਾਂ ਵਿੱਚ ਇੱਕ ਦਿਨ ਪਹਿਲਾਂ ਆਇਆ ਸੀ। Guru ਜੀ ਲੱਗੇ ਕਹਿਣ, ਕਪੂਰਿਆ, ਆਹ ਕਿਲਾ ਥੋੜੇ ਸਮੇਂ ਲਈ ਤੂੰ ਆਪਣੀ ਹਵੇਲੀ ਸਾਨੂੰ ਦੇ ਦੇ, ਤੇਰਾ ਮਾਫ ਕਰਨਾ, ਤੇਰਾ ਜੁਗਾ ਪ੍ਰਮਾਣ ਨਾ ਰਹੇਗਾ। ਤੇ ਕਪੂਰਾ ਲੱਗਾ ਕਹਿਣ, ਮਹਾਰਾਜ ਤੁਸੀਂ ਕਿਹੋ ਜਿਹੇ ਬਚਨ ਕਰਦੇ? Guru ਜੀ ਲੱਗੇ ਕਹਿਣ, ਕਪੂਰਿਆ, ਇੱਥੇ ਅਸੀਂ ਜੰਗ ਲੜਨਾ। ਇਹਨੇ ਆਖਿਆ, ਮਹਾਰਾਜ, ਮਹਾਰਾਜ, ਔਰੰਗਜ਼ੇਬ ਦੀਆਂ ਫੌਜਾਂ ਨਾਲ ਜੰਗ, ਵਾਹ, ਕਿਸੇ ਦੀ ਮਜਾਲ ਕੀ ਕਿ ਕੋਈ ਬਾਦਸ਼ਾਹ ਨਾਲ ਜੰਗ ਲੜ ਸਕੇ। ਮੈਂ ਮਹਾਰਾਜ ਤੁਹਾਨੂੰ ਆਪਣੀ ਹਵੇਲੀ ਜਾ ਕਿਲਾ ਦਿੱਤਾ ਤੇ ਕੋਟ ਕਪੂਰਾ ਪੈਂਦਾ, ਮਹਾਰਾਜ ਤੁਹਾਨੂੰ ਦਿੱਤਾ ਤੇ ਬਾਦਸ਼ਾਹ ਨੂੰ ਲੱਗ ਗਿਆ ਪਤਾ, ਉਹਨੇ ਤਾਂ ਮੇਰਾ ਬਾਲ ਬੱਚਾ ਕੋਹਲੂ 'ਚ ਪੀੜ ਕੇ ਮਰਵਾ ਦੇਣਾ, ਮੈਂ ਨਹੀਂ ਕਿਲਾ ਦੇ ਸਕਦਾ। ਕਲਗੀਆਂ ਵਾਲੇ ਪਾਤਸ਼ਾਹ ਨੇ ਦੂਜੀ ਵਾਰੀ ਕਿਹਾ। ਫਿਰ ਇਹਨੇ ਆਖਿਆ, ਮਹਾਰਾਜ ਵਾਹ, ਬਾਦਸ਼ਾਹ ਨਾਲ ਟੱਕਰ ਕੌਣ ਲੈ ਸਕਦਾ? Guru ਜੀ ਲੱਗੇ ਕਹਿਣਾ, ਕਪੂਰਿਆ, ਜੇ ਜਗ੍ਹਾ ਸਾਨੂੰ ਦੇ ਦਿੰਦਾ ਤੇਰਾ ਜੁਗਾ ਪ੍ਰਮਾਣ ਨਾ ਰਹਿਣਾ ਸੀ, ਪਰ ਜਾ ਕਪੂਰਿਆ, ਜਿੰਨਾ ਤੁਰਕਾਂ ਦੇ ਕੋਲ ਡਰਦਾ ਉਹਨਾਂ ਦੇ ਹੱਥੋਂ ਮਾਰਿਆ ਜਾਏਗਾ। ਤੂੰ ਤੁਰਕਾਂ ਤੋਂ ਹੀ ਡਰਦਾ ਨਾ, ਤੁਰਕਾਂ ਤੋਂ ਡਰਦਾ ਨਾ, ਇੱਕ ਦਿਨ ਤੁਰਕਾਂ ਦੇ ਹੱਥੋਂ ਮਾਰਿਆ ਜਾਏਗਾ। ਇਧਰ ਕਲਗੀਆਂ ਵਾਲੇ ਪਾਤਸ਼ਾਹ ਅੱਗੇ ਤੁਰੇ ਜਾ ਰਹੇ, ਪਿੱਛੇ ਸ਼ਾਹੀ ਫੌਜਾਂ ਮਾਰੋ ਮਾਰ ਕਰਦੀਆਂ ਆ ਰਹੀਆਂ ਨੇ। ਇਧਰ Guru ਕੇ Sikh ਭਾਈ ਮਹਾ Singh ਵਰਗੇ ਇਹ jatha ਤੁਰਿਆ ਜਾ ਰਿਹਾ। ਬੀਬੀ ਭਾਗੋ ਸਿਰ ਤੇ ਬੰਨਿਆ ਮੰਡਾਸਾ। ਉਹ ਮੰਡਾਸਾ ਨਹੀਂ ਸਨ Khalsa ਜੀ, ਮੌਤ ਦੇ ਕਫਨ ਸਨ, ਉਹ ਮੌਤ ਦੇ ਕਫਨ ਸਨ। ਉਹ ਫੜ ਪ੍ਰੀਤਮ ਦੇ ਪਾਵੇ ਨੂੰ, ਫੜ ਪ੍ਰੀਤਮ ਦੇ ਪਾਵੇ ਨੂੰ, ਰੱਤ ਨਾਲ ਧੋ ਦਿਆਂਗੇ ਹੱਥੀਂ ਲਿਖੇ ਹੋਏ ਬਦਾਵੇ ਨੂੰ। ਇਧਰ ਕਲਗੀਆਂ ਵਾਲੇ ਪਾਤਸ਼ਾਹ ਖਦਰਾਣੇ ਦੀ ਢਾਬ ਤੇ ਪਹੁੰਚੇ ਨੇ। Khalsa ਦੀ ਢਾਬ ਇੱਕ ਟਿੱਬੀ ਸੀ, ਟਿੱਲਾ ਸੀ ਛੋਟਾ ਜਿਹਾ, ਜਿੱਥੇ ਅੱਜ ਕੱਲ੍ਹ Gurdwara ਮੁਕਤਸਰ Sahib ਬਣਿਆ ਹੋਇਆ। ਇਧਰ Guru ਕੀ ਸੰਗਤ ਵਜੀਦੇ ਖਾਨ ਨੂੰ ਪਤਾ ਲੱਗਾ ਸੀ ਕਿ Guru Sahib ਕਪੂਰੇ ਦੇ ਠਹਿਰੇ ਨੇ, ਕਪੂਰੇ ਦੇ। ਤੇ ਹੁਣ ਕਪੂਰੇ ਦੀਆਂ ਮੁਸ਼ਕਾਂ ਬੰਨ ਕੇ ਤੇ ਵਜੀਦੇ ਖਾਨ ਦੀਆਂ ਫੌਜਾਂ ਨੇ ਅੱਗੇ ਲਾਇਆ ਸੀ। ਪੁੱਛਦੇ ਜਾਂਦੇ ਸਨ Guru Sahib ਕਿੱਧਰ ਨੂੰ ਜਾ ਰਹੇ ਨੇ, ਅੱਗੇ ਕਪੂਰੇ ਨੂੰ ਲਾਇਆ ਸੀ। Guru Sahib ਨੇ ਆਖਿਆ ਜੀ ਜਿਹੜੇ ਤੁਰਕਾਂ ਦੇ ਕੋਲੋਂ ਡਰਦਾ ਉਹਨਾਂ ਦੇ ਹੱਥੋਂ ਮਾਰਿਆ ਜਾਏਗਾ।
ਅੱਜ ਕਲਗੀਆਂ ਵਾਲੇ ਖਦਰਾਣੇ ਦੀ ਢਾਬ ਤੇ ਪਹੁੰਚੇ ਨੇ। ਇਧਰ Guru ਕੇ ਗਿਣਤੀ ਦੇ Sikh ਕਿਹੜਾ ਮੂੰਹ ਲੈ ਕੇ Guru ਦੇ ਮੱਥੇ ਲੱਗੀ ਏ? ਆਹਾ, ਕਿਹੜਾ ਮੂੰਹ ਲੈ ਕੇ Guru ਦੇ ਮੱਥੇ ਲੱਗੀ ਏ? Khalsa ਜੀ ਖਦਰਾਣੇ ਦੀ ਢਾਬ ਉੱਚੀ ਥਾਂ ਤੇ ਸੀ। ਇਲਾਕਾ ਕੁਝ ਬਰਾਨੀ ਸੀ, ਕੁਝ ਮੈਦਾਨੀ ਸੀ। ਕਾਈ ਸਰਕੜਾ ਵਗੈਰਾ ਇਸ ਇਲਾਕੇ 'ਚ ਖੜਾ ਸੀ, ਉੱਚੀ ਨੀਵੀਂ ਥਾਂ ਸੀ। ਪੁਰਾਣੇ ਸਿੱਖਾਂ ਦੇ ਸਰੀਰ ਖੁੱਲੇ ਡੁੱਲੇ ਹੁੰਦਾ, ਕਸ਼ਹਿਰੇ ਵੀ Khalsa ਜੀ ਕੋਈ 5-5 ਮੀਟਰ ਤੋਂ ਘੱਟ ਨਹੀਂ ਸਨ ਬਣਦੇ। ਅੱਜ ਕੱਲ੍ਹ ਤੇ Khalsa ਜੀ ਗਿੱਠ ਗਿੱਠ ਦੇ ਉਹ ਬਾਂਦਰ ਕੱਛੇ 'ਚ ਰਹਿ ਗਏ। ਮਾਫ ਕਰਨਾ, Guru ਕੇ ਲਾਲਾਂ ਨੇ ਕੁਝ ਕਸ਼ਹਿਰੇ ਤੇ ਕੁਝ ਵਾਧੂ ਸਮਾਨ ਝਾੜੀਆਂ ਦੇ ਉੱਤੇ ਪਾਤਾ, ਥਾਂ ਥਾਂ ਤੇ ਪੰਜ ਪੰਜ ਦੇ ਜਥੇ ਬਣ ਕੇ ਬਹਿ ਗਏ ਨੇ। ਨੀਤੀ ਵਰਤਣਾ ਨੇ ਮੈਦਾਨੀ ਜੰਗ 'ਚ ਕਿ ਜਿਵੇਂ ਸ਼ਾਹੀ ਫੌਜਾਂ ਅੱਗੇ ਵਧਣ ਇਹਨਾਂ ਤੇ ਹਮਲਾ ਕਰ ਦਿੱਤਾ ਜਾਵੇ। Khalsa ਜੀ ਇਧਰੋਂ ਹਜੂਰ ਖਦਰਾਣੇ ਦੀ ਢਾਬ ਤੇ ਪੁੱਜੇ ਨੇ, ਇਧਰੋਂ ਸ਼ਾਹੀ ਫੌਜਾਂ ਜਦੋਂ ਅੱਗੇ ਵਧਣ ਲੱਗੀਆਂ, ਕੋਈ ਜਗ੍ਹਾ ਨੀਵੀਂ ਸੀ, ਜਦੋਂ ਅੱਗੇ ਵਧਣ ਲੱਗੀਆਂ ਇਹਨਾਂ Guru ਕੇ ਲਾਲਾਂ ਨੇ ਸ਼ਾਹੀ ਫੌਜਾਂ ਤੇ ਹਮਲਾ ਬੋਲ ਦਿੱਤਾ। ਬੜਾ ਘਮਸਾਨ ਦਾ ਗਹਿ ਕੇ ਜੰਗ ਹੋਇਆ। Guru ਕੇ ਸਿੰਘਾਂ ਦੇ ਕੀਤੇ ਪਹਿਲੀ ਵਾਰ ਦੇ ਹਮਲੇ ਨੇ ਤੁਰਕ ਫੌਜਾਂ ਦੇ ਪੈਰ ਹਿਲਾ ਕੇ ਰੱਖ ਦਿੱਤੇ, ਪੈਰ ਖੇੜ ਕੇ ਰੱਖ ਦਿੱਤੇ, ਤੁਰਕਾਂ ਨੂੰ ਭਾਜੜਾਂ ਪਾਤੀਆਂ। Guru ਕੇ ਲਾਲਾਂ ਦੇ ਪਹਿਲੀ ਵਾਰ ਦੇ ਹਮਲੇ ਵਿੱਚ ਤੁਰਕ ਫੌਜ ਦਾ ਬੜਾ ਨੁਕਸਾਨ ਹੋਇਆ। ਵਜੀਦੇ ਖਾਂ ਨੇ ਆਖਿਆ ਜੰਗ ਰੋਕ ਦਿੱਤੀ ਜਾਵੇ। ਜਰਨੈਲਾਂ ਨੂੰ ਕਹਿੰਦਾ ਜੰਗ ਰੋਕੋ ਤੇ ਪਿੱਛੇ ਹਟੋ। ਫਿਰ ਪੁੱਛਿਆ ਕਪੂਰੇ ਨੂੰ, ਤੂੰ ਤਾਂ ਕਹਿੰਦਾ ਤਾਂ Guru Sahib ਦੇ ਗਿਣਤੀ ਦੇ Sikh ਨੇ, ਇੰਨੀ ਫੌਜ ਕਿੱਥੋਂ ਆ ਗਈ? ਫੌਜਾਂ, ਸ਼ਾਹੀ ਫੌਜਾਂ ਪਿੱਛੇ ਹਟੀਆਂ ਨੇ। Khalsa ਜੀ ਦੂਜੀ ਵਾਰੀ ਮਾਰਿਆ ਨੇ ਲਲਕਾਰਾ, ਵਜੀਦੇ ਖਾਂ ਨੇ ਆਪਣੀਆਂ ਫੌਜਾਂ ਨੂੰ ਵੰਗਾਰਿਆ। ਸ਼ਾਹੀ ਫੌਜਾਂ ਨੇ ਜਦੋਂ ਦੂਜੀ ਵਾਰੀ ਧਾਵਾ ਬੋਲਿਆ, ਹੱਲਾ ਬੋਲਿਆ, ਦੂਜੀ ਵਾਰ ਦੇ ਇਸ ਹੱਲੇ ਵਿੱਚ ਕਈ ਮਾਵਾਂ ਦੇ ਪੁੱਤਰ ਜਾਨਾਂ ਦੇ ਖੇਡ ਗਏ Khalsa ਜੀ। ਆਹਾ, ਕਈ ਜਾਨਾਂ ਦੇ ਖੇਡ ਗਏ, ਤੀਰ ਮੁੱਕ ਗਏ, ਵਾਰੀ ਤਲਵਾਰਾਂ ਦੀ ਆ ਗਈ, ਤਲਵਾਰਾਂ ਟੁੱਟ ਗਈਆਂ। ਉਹ Guru ਕੇ ਲਾਲ ਖਾਲੀ ਹੱਥੀ ਤੁਰਕ ਫੌਜਾਂ ਦੇ ਗਲ ਪੈ ਗਏ Khalsa ਜੀ ਜਾ ਕੇ। ਮਾਫ ਕਰਨਾ Khalsa ਜੀ, ਇੱਕ ਅੰਗਰੇਜ਼ ਲਿਖਦਾ ਹੈ, ਦਾਸ ਨੇ ਇੱਕ ਅੰਗਰੇਜ਼ ਨੇ ਇੱਕ ਰਸਾਲੇ 'ਚ ਲਿਖ ਦਿੱਤਾ ਹੈ, ਉਹ ਕਹਿੰਦਾ ਜਿੰਨੇ ਵੀ Sikh ਨੇ ਤੁਹਾਨੂੰ Kirtan ਤੋਂ ਬਾਅਦ ਸੁਣਾਉਂਦੇ ਆ, ਉਹ ਕਹਿੰਦਾ ਜਿੰਨੇ ਵੀ Sikh ਨੇ ਸਾਰੇ ਨਰਕਾਂ ਨੂੰ ਜਾਣੇ ਨੇ। ਕਹੋ ਵਾਹਿਗੁਰੂ, ਕਹੋ ਵਾਹਿਗੁਰੂ।
ਉਹ ਕਹਿੰਦਾ ਜਿੰਨੀ ਵੀ Sikh ਕੌਮ ਸਾਰੀ ਨਰਕਾਂ ਨੂੰ ਜਾਣੀ ਹੈ। ਉਹ ਕਹਿੰਦਾ ਸਾਡਾ ਇੱਕ ਕ੍ਰਾਈਸਟ ਸ਼ਹੀਦ ਹੋਇਆ, ਕਹਿੰਦਾ ਸਾਡਾ ਇੱਕ ਈਸਾ ਸ਼ਹੀਦ ਹੋਇਆ, ਅਸੀਂ ਕਹਿੰਦਾ ਮੋਮਨ ਅੱਧੀ ਤੋਂ ਜ਼ਿਆਦਾ ਦੁਨੀਆ ਈਸਾਈਆਂ ਦੀ ਬਣਾਤੀ ਹੈ। ਉਹ ਕਹਿੰਦਾ ਸਿੱਖਾਂ ਦੇ ਸ਼ਹੀਦਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਆਪ ਹੀ ਨਹੀਂ Sikh ਬਣ ਸਕੇ। ਕਹਿੰਦਾ ਜਦੋਂ Sikh ਕਹਿੰਦਾ ਨਰਕਾਂ ਨੂੰ ਜਾਣਗੇ ਉੱਥੇ ਬੜੀ ਭੀੜ ਲੱਗ ਜਾਏਗੀ। Khalsa ਦੀ ਆਓ ਨਾ ਜਰਾ, Guru ਕੇ ਲਾਲ ਜਾਨਾਂ ਤੇ ਖੇਡ ਗਏ ਨੇ। ਖਦਰਾਣੇ ਦੀ ਢਾਬ ਤੇ ਖੜੇ ਕਲਗੀਆਂ ਵਾਲੇ ਪਾਤਸ਼ਾਹ ਕਮਾਨ ਦੇ ਉੱਤੇ Khalsa ਦੀ ਤੀਰ ਰੱਖ ਰੱਖ ਕੇ ਛੱਡਦੇ ਨੇ। ਇੱਕ ਇੱਕ ਚੱਲਿਆ ਤੀਰ ਕਲਗੀ ਧਰ ਦਾ ਸੈਂਕੜੇ ਤੁਰਕਾਂ ਦੀਆਂ ਛਾਤੀਆਂ ਪਾੜ ਪਾੜ ਕੇ ਲੰਘਦਾ ਤੁਰਿਆ ਜਾਂਦਾ। ਤੇਰਾ Khalsa ਹੋਵੇ, ਤੇਰਾ Khalsa ਹੋਵੇ ਤੇ ਖਾਸ਼ ਹੋਵੇ, ਹੱਥ ਖੰਡਾ ਪੈਰ ਰਕਾਬ ਉੱਤੇ, ਭਾਵੇਂ ਲਿਖ ਬਦਾਵਾ ਦੇ ਜਾ ਤੈਨੂੰ ਆਖਰ ਮਿਲੂ ਖਦਰਾਣੇ ਦੀ ਢਾਬ ਉੱਤੇ। Khalsa ਜੀ ਇਧਰ Guru ਕੀ ਸੰਗਤ Guru Sahib ਨੇ, ਇਧਰ Guru ਕੀ ਸੰਗਤ ਮਾਫ ਕਰਨਾ, Guru ਕੇ ਮੂਮਨ ਸਾਰੇ Singh ਸ਼ਹੀਦ ਹੋ ਗਏ ਨੇ। ਮੈਦਾਨੇ ਜੰਗ ਚ ਇੱਕ ਬੀਬੀ ਭਾਗੋ, ਇੱਕ Guru ਕਾ ਲਾਲ ਭਾਈ ਮਾਨ ਸਿੰਘ ਬਚਿਆ। ਇਹ ਜਿਹੜੇ Singh ਸ਼ਹੀਦ ਹੋ ਚੁੱਕੇ ਨੇ, ਜਦੋਂ ਇਹਨਾਂ ਦੀਆਂ ਰੂਹਾਂ ਸੱਚਖੰਡ ਗਈਆਂ ਤੇ ਅੱਗੋਂ ਦੇਵਤਿਆਂ ਨੇ ਦਰਵਾਜ਼ੇ ਬੰਦ ਕਰ ਲਏ। ਉਹਨਾਂ ਆਖਿਆ ਤੁਸੀਂ Guru ਤੋਂ ਬੇਮੁਖ, ਤੁਹਾਡੇ ਵਾਸਤੇ ਕੋਈ ਥਾਂ ਨਹੀਂ। ਬਦਾਵਾ ਲਿਖ ਕੇ ਦੇ ਕੇ ਆਏ ਸਨ। ਆਓ ਨਾ Guru ਪਿਆਰਿਓ, ਇਹ ਦੋ ਮਾਫ ਕਰਨਾ ਬਚੇ ਨੇ। ਇੱਧਰ Guru Sahib ਨੇ ਐਸੀ ਮਾਇਆ ਵਰਤਾਈ, ਸ਼ਾਹੀ ਫੌਜਾਂ ਨੂੰ ਪਿਆਸ ਨੇ ਜ਼ੋਰ ਪਾਇਆ। ਮਾਫ ਕਰਨਾ, ਵਜੀਦੇ ਖਾਂ ਪੁੱਛਦਾ ਕਪੂਰਿਆ, ਕਪੂਰਾ ਇਸ ਇਲਾਕੇ ਦੇ ਰਹਿਣ ਵਾਲਾ ਸੀ, ਜਾਣੂ ਸੀ ਆਪਣੇ ਇਲਾਕੇ ਤੋਂ, ਇਲਾਕੇ 'ਚ ਪਾਣੀ ਦੀ ਕਮੀ ਸੀ। ਇਹਨੇ ਪੁੱਛਿਆ ਵਜੀਦੇ ਖਾਂ ਨੇ, ਉਹ ਪੁੱਛਿਆ ਕਪੂਰਿਆ ਅੱਗੇ ਵਧਦੇ ਪਾਣੀ ਕਿੰਨੀ ਦੂਰੀ ਤੇ ਹੈ, ਪਿੱਛੇ ਮੁੜਦੇ ਪਾਣੀ ਕਿੰਨੀ ਦੂਰੀ ਤੇ ਹੈ, ਕਿੰਨੀ ਦੂਰੀ ਤੇ ਮਿਲੇਗਾ? ਕਪੂਰੇ ਨੇ ਆਖਿਆ ਨਵਾਬ Sahib ਅੱਗੇ ਵਧਦੇ ਪਾਣੀ 35 ਕੋਹ ਦੀ ਦੂਰੀ ਤੇ ਹੈ, ਪਿੱਛੇ ਮੁੜਦੇ ਆ ਤੇ ਪਾਣੀ 14 ਕੋਹ ਦੀ ਦੂਰੀ ਤੇ ਹੈ। ਵਜੀਦੇ ਖਾਂ ਨੇ ਆਖਿਆ ਕਲਗੀਧਰ ਸ਼ਹੀਦ ਹੋ ਗਿਆ ਹੋਣਾ, ਕਿਹੜਾ ਜੰਮਿਆ ਸੀ ਜੋ ਕਲਗੀਧਰ ਨੂੰ ਸ਼ਹੀਦ ਕਰ ਦਿੰਦਾ? ਕਹਿਣ ਲੱਗਾ ਫੌਜਾਂ ਨੂੰ ਵੀ ਵਾਪਸ ਮੁੜੋ, ਪਹਿਲਾਂ ਪਾਣੀ ਪੀ ਕੇ ਆਈਏ, ਜਲ ਛਕ ਕੇ ਆਈਏ ਤੇ ਫਿਰ ਆ ਕੇ ਨਾ ਮਾਫ ਕਰਨਾ ਕਲਗੀਧਰ ਨੂੰ ਪਹਿਚਾਣਾਂਗੇ ਵੀ ਕਲਗੀਧਰ ਤੇ ਸ਼ਹੀਦ ਹੋ ਗਏ ਹੋਣੇ ਨੇ। ਸ਼ਾਹੀ ਫੌਜਾਂ ਵਾਪਸ ਮੁੜ ਗਈਆਂ ਨੇ।
ਇਧਰ ਕਲਗੀਆਂ ਵਾਲੇ ਪਾਤਸ਼ਾਹ ਖਦਰਾਣੇ ਦੀ ਢਾਬ ਤੋਂ ਥੱਲੇ ਉਤਰੇ ਨੇ। ਖਾਲੀ ਹੋ ਗਿਆ ਮੈਦਾਨ ਜੀ ਵੇਲੇ, ਆਏ ਉਸ ਥਾਂ ਕਲਗੀਆਂ ਵਾਲੇ, ਰੂਪ ਆਪਣਾ ਪਛਾਣ ਕੇ ਚੱਕ ਦੇ, ਵਰ ਦਿੰਦੇ ਮਨ ਆਮ ਦੇ ਪਿਆਰਿਆ, ਰੂਪ ਅੱਜ ਖਾਲਸੇ ਨੇ ਕਾਲ ਵਾਲਾ ਤਾਰਿਆ। ਹਜ਼ੂਰ ਖਦਰਾਣੇ ਦੀ ਢਾਬ ਤੋਂ ਥੱਲੇ ਉਤਰੇ ਨੇ, ਵਰ ਦਿੰਦੇ ਜਾ ਰਹੇ ਨੇ। ਆਖਿਆ ਦਇਆ Singh ਨੇ ਸ਼ਹੀਦ ਹੋਏ ਸਿੰਘਾਂ ਦੇ ਸਰੀਰਾਂ ਨੂੰ ਇਕੱਠੇ ਕਰੋ। ਆਹਾ, Guru ਜੀ ਵਰ ਦਿੰਦੇ ਜਾ ਰਹੇ ਸਨ, ਇਹ ਮੇਰਾ Sikh 5000 ਹੀ ਹੈ, ਇਸ ਭਾਵ ਇਹ Sikh 5000 ਨੂੰ ਮਾਰ ਕੇ ਸ਼ਹੀਦ ਹੋਇਆ। ਇਹ ਮੇਰਾ Singh 10,000 ਹੀ ਹੈ, ਇਹ ਮੇਰਾ Singh 15,000 ਹੀ ਹੈ, Singh 20,000 ਹੀ ਹੈ, 30,000 ਹੀ ਹੈ, ਭਾਵੇਂ 30,000 ਨੂੰ ਮਾਰ ਕੇ ਸ਼ਹੀਦ ਹੋਇਆ। Khalsa ਜੀ ਕਲਗੀਆਂ ਵਾਲੇ ਪਾਤਸ਼ਾਹ ਆਖਿਆ ਦਇਆ Singh ਨੇ ਸ਼ਹੀਦ ਹੋਏ ਸਿੱਖਾਂ ਦੇ ਸਰੀਰਾਂ ਨੂੰ ਇਕੱਠੇ ਕਰੋ। ਜਦੋਂ ਸਰੀਰ ਇਕੱਠੇ ਕੀਤੇ ਜਾ ਰਹੇ ਸਨ, ਕਲਗੀਆਂ ਵਾਲੇ ਪਾਤਸ਼ਾਹ ਉੱਥੇ ਪੁੱਜੇ ਨੇ। ਅਮਰ ਸ਼ਹੀਦ ਬੀਬੀ ਮਾਈ ਭਾਗੋ, ਜਿਨ੍ਹਾਂ ਦਾ ਨਾਂ ਦੁਨੀਆ ਦੇ ਇਤਿਹਾਸ ਵਿੱਚ ਸਦਾ ਸੂਰਜ ਦੀ ਤਰ੍ਹਾਂ ਚਮਕਦਾ ਰਹੂਗਾ। ਮਾਫ ਕਰਨਾ, Guru ਜੀ ਉੱਥੇ ਪੁੱਜੇ ਨੇ ਜਿੱਥੇ ਬੀਬੀ ਭਾਗੋ Khalsa ਦੀ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਡਿੱਗੀ ਹੋਈ ਹੈ। ਹਜ਼ੂਰ ਅੱਗੇ ਵਧੇ ਨੇ, ਨੀਲੇ ਤੋਂ ਥੱਲੇ ਉਤਰੇ ਨੇ, ਬੀਬੀ ਭਾਗੋ ਦੇ ਕੋਲ ਪੁੱਜੇ ਨੇ। ਆਖਿਆ ਪੁੱਤਰੀ, ਪੁੱਤਰੀ ਤੂੰ ਧੰਨ ਹੈ, ਤੇਰਾ ਨਾਂ ਜੁਗਾਂ ਪ੍ਰਮਾਣ ਰਹੇਗਾ। ਆਖਿਆ ਪੁੱਤਰੀ ਕੁਝ ਮੰਗ ਲੈ, ਕੁਝ ਮੰਗ ਲੈ, ਜੋ ਮੰਗੇਗੀ ਤੈਨੂੰ ਮਿਲ ਜਾਏਗਾ, ਤੈਨੂੰ Guru ਨਾਨਕ ਦੇ ਘਰੋਂ ਦਵਾ ਦਿੰਦੇ ਆ। ਬੀਬੀ ਭਾਗੋ ਦੰਦ ਜੁੜ ਗਿਆ, ਅੱਖਾਂ ਚੋਂ ਹੰਝੂ ਬਹਿ ਤੁਰੇ। ਹਜ਼ੂਰ ਨੇ ਆਖਿਆ ਭਾਗੋ ਕੁਝ ਮੰਗ ਲੈ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਲਗੀਆਂ ਵਾਲਿਆ ਤੇਰੇ ਪੁੱਤਰ ਸਨ, ਤੈਨੂੰ ਭੁੱਲ ਗਏ ਸਨ। ਕਲਗੀਆਂ ਵਾਲਿਆ ਤੇਰੇ ਬੱਚੇ ਸਨ, ਤੈਨੂੰ ਭੁੱਲ ਗਏ ਸਨ। ਤੁੱਠਿਓ ਨਾ ਜੇਕਰ ਸਤਿਗੁਰੂ ਪਾਤਸ਼ਾਹ ਮਾਝਾ ਦੀ Sikhi ਨੂੰ ਬਹਾਲ ਕਰ ਦਿਓ। ਸੱਚੇ ਪਾਤਸ਼ਾਹ ਜਿਹੜੇ ਕਾਗਜ਼ਾਂ ਦੇ ਵਿੱਚੋਂ ਮਾਝੇ ਦੀ Sikhi ਦਾ ਨਾਂ ਕੱਢ ਦਿੱਤਾ ਨਾ, ਉਹਨਾਂ ਕਾਗਜ਼ਾਂ ਵਿੱਚ ਮਾਝੇ ਦੀ Sikhi ਦਾ ਨਾਂ ਦਰਜ ਕਰ ਦਿਓ। ਕਲਗੀਆਂ ਵਾਲਿਆ ਟੁੱਟੀ ਕੰਡ ਲਾਓ Guru ਜੀ ਮੇਰੀ, ਮੈਂ ਹੱਥ ਜੋੜ ਬੇਨਤੀ ਕਰਾਂ, ਟੁੱਟੀ ਕੰਡ ਲਾਓ Guru ਜੀ ਮੇਰੀ, ਹੱਥ ਜੋੜ ਬੇਨਤੀ ਕਰਾਂ, ਟੁੱਟੀ ਕੰਡ ਲਾਓ Guru ਟੂਟੀ ਗਾਂਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਹਜ਼ੂਰ ਲੱਗੇ ਕਹਿਣ ਭਾਗੋ, ਤੇਰਾ ਨਾਂ ਦੁਨੀਆ ਦੇ ਇਤਿਹਾਸ ਵਿੱਚ ਸਦਾ ਰਹੇਗਾ। ਭਾਗੋ, ਜਦੋਂ ਕਦੀ ਲੋਕੀ ਆਉਣ ਵਾਲੇ ਸਮੇਂ ਦੇ ਕਥਾਵਾਚਕ ਇਤਿਹਾਸਕਾਰ, ਆਉਣ ਵਾਲੇ ਸਮੇਂ ਦੇ ਕਥਾਵਾਚਕ ਕਥਾਕਾਰ, ਅੱਜ ਤੋਂ ਇਸ ਧਰਤੀ ਦਾ ਨਾਮ ਮੁਕਤਸਰ ਹੋਵੇਗਾ, ਜਦੋਂ ਕਦੇ ਇੱਥੇ ਦਾ ਜ਼ਿਕਰ ਕਰਿਆ ਕਰਨਗੇ ਭਾਗੋ, ਸਭ ਤੋਂ ਪਹਿਲਾਂ ਤੇਰਾ ਨਾਂ ਆਇਆ ਕਰੇਗਾ। Guru ਜੀ ਨੇ ਆਖਿਆ ਭਾਗੋ ਕੁਝ ਮੰਗ ਲੈ। ਆਖਿਆ ਕਲਗੀਆਂ ਵਾਲਿਆ ਕਿਰਪਾ ਕਰੋ ਆਪਣੇ ਨਾਲ ਹੀ ਰੱਖਿਓ। ਇਤਿਹਾਸ ਦੱਸਦਾ ਕਿ ਮਾਈ ਭਾਗੋ ਦੇ ਮੁਕਤਸਰ ਦੇ ਜੰਗ ਸਮੇਂ ਕੱਪੜੇ ਲੀਰਾਂ ਲੀਰਾਂ ਹੋ ਚੁੱਕੇ ਸਨ। Khalsa ਜੀ, Guru ਜੀ ਲੱਗੇ ਕਿ ਭਾਗੋ ਤੈਨੂੰ ਨਾਲ ਰੱਖਾਂਗੇ। Khalsa ਜੀ, ਸੱਚਖੰਡ ਹਜ਼ੂਰ Sahib ਤੱਕ ਬੀਬੀ ਭਾਗੋ ਨਾਲ ਗਈ ਹੈ। ਜੇ ਕਦੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਨਾ, ਇਹ ਕਲਗੀ ਧਰ ਦਾ ਅੰਗੀਠਾ, ਇੱਕ ਪਾਸੇ ਭਾਈ ਮਾਨ ਸਿੰਘ, ਧਰਮ Singh ਤੇ ਦਇਆ Singh, ਮਾਫ ਕਰਨਾ ਭਾਈ ਦਇਆ Singh, ਧਰਮ Singh ਤੇ ਨਾਲ ਲੱਗਦਾ ਸਾਥ ਮਾਈ ਭਾਗੋ ਦਾ ਅੰਗੀਠਾ ਬਣਿਆ। Khalsa ਜੀ, ਕਦੀ ਸੱਚਖੰਡ ਹਜ਼ੂਰ Sahib ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਤਾਂ ਮਾਫ ਕਰਨਾ। Guru ਜੀ ਲੱਗੇ ਕਿ ਭਾਗੋ ਅੱਜ ਤੋਂ ਇਸ ਪਵਿੱਤਰ ਸਥਾਨ ਦਾ ਨਾਮ ਮੁਕਤਸਰ ਹੋਵੇਗਾ। ਇਹਨੇ ਆਖਿਆ ਪਾਤਸ਼ਾਹ ਮੈਂ ਤੇ ਕਾਇਮ, ਹੋਰ ਤੇ ਕੋਈ ਨਹੀਂ ਬਚਿਆ, ਪਰ ਇਸ ਜਥੇ ਦੇ ਵਿੱਚੋਂ ਇੱਕ Guru ਕਾ ਲਾਲ ਭਾਈ ਮਹਾਂ Singh ਬਚਿਆ। ਮਹਾਂ Singh ਕਲਗੀਆਂ ਵਾਲਿਆ ਉਹਦੀ ਸਾਰ ਲਵੋ। ਭਾਈ ਮਹਾਂ Singh ਸਰੀਰ ਤੀਰਾਂ ਦੇ ਨਾਲ ਛੰਨਣੀ ਛੰਨਣੀ ਹੋ ਚੁੱਕਾ। Khalsa ਜੀ, ਅੱਖਾਂ ਦੇ ਵਿੱਚੋਂ ਖੂਨ ਜਾ ਰਿਹਾ ਹੈ, ਕਦੀ ਅੱਖਾਂ ਬੰਦ ਹੁੰਦੀਆਂ ਨੇ ਤੇ ਕਦੀ ਖੁੱਲਦੀਆਂ ਨੇ। ਉਹਦੇ ਫਰ ਫਰਾਉਂਦੇ ਸੁੱਕਦੇ ਬੁੱਲਾਂ ਵਿੱਚੋਂ ਇੰਨੀ ਆਵਾਜ਼ ਨਿਕਲਦੀ, ਕਲਗੀਆਂ ਵਾਲਿਆ ਜੇ ਟੁੱਟੀ ਗੰਢ ਲੈ ਤੇ।
ਜੇ ਟੁੱਟੀ ਗੰਢ ਲੈ ਤੇ ਆਓ ਨਾ Khalsa ਜੀ, ਅੱਜ ਮਾਘੀ ਦਾ ਦਿਹਾੜਾ, ਮਾਘ ਮੱਜਨ Singh ਸਾਧੂਆਂ ਤੇ ਧੂੜੀ ਕਰ ਇਸ਼ਨਾਨ। ਅੱਜ ਮਾਘ ਮਹੀਨੇ ਦੀ ਸੰਗਰਾਂਦ ਹੈ। ਆਓ ਨਾ ਜਰਾ, ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਦਿਨ ਪੂਰੇ ਹੋ ਜਾਂਦੇ ਨੇ ਇਹਨਾਂ ਸਿੱਖਾਂ ਦੇ ਵੀ। ਅੱਜ ਦੇ ਦਿਨ Khalsa ਜੀ ਉਹ ਲੱਗੇ ਕਲੰਗ ਧੁੱਪ ਗਏ ਸਨ। ਬੀਬੀ ਭਾਗੋ ਨੇ ਆਖਿਆ, ਕਲਗੀਆਂ ਵਾਲੇ ਅੱਗੇ ਵਧੋ। Guru Sahib ਅੱਗੇ ਵਧੇ ਨੇ। Guru ਕਾ Sikh ਭਾਈ ਮਹਾਂ Singh ਉਹ ਛੰਨੀ ਹੋਇਆ ਸ਼ਰੀਰ ਜਦੋਂ ਮਹਾਂ Singh ਦਾ, ਛੰਨੀ ਹੋਇਆ ਸ਼ਰੀਰ ਜਦੋਂ ਮਹਾਂ Singh ਦਾ, ਓਏ ਜੋਤੀ ਅੱਖਾਂ ਦੇ ਵਿੱਚੋਂ ਕੁਝ ਝੜੀ ਹੋਈ ਸੀ। ਅੱਖਾਂ ਮੁੰਦਦੀਆਂ ਜਾ ਰਹੀਆਂ ਸਨ। ਜਿੱਥੇ ਜ਼ਿੰਦਗੀ ਤੇ ਮੌਤ ਇੱਕ ਹੁੰਦੀ Khalsa ਜੀ, ਛੰਨੀ ਛੰਨੀ ਸਰੀਰ ਹੋ ਚੁੱਕਾ। ਛੰਨੀ ਹੋਇਆ ਸਰੀਰ ਜਦੋਂ ਮਹਾਂ Singh ਦਾ, ਛੰਨੀ ਹੋਇਆ ਸਰੀਰ ਜਦੋਂ ਮਹਾਂ Singh ਦਾ, ਜੋਤੀ ਅੱਖਾਂ ਦੇ ਵਿੱਚੋਂ ਕੁਝ ਝੜੀ ਹੋਈ ਸੀ। ਸਰੀਰ ਠੰਡਾ ਹੁੰਦਾ ਜਾ ਰਿਹਾ ਸੀ, ਪਰ Khalsa ਜੀ ਓਏ ਪਰ ਖਿੱਚ ਪਿਆਰੇ ਦੀ ਯਾਦ ਅੰਦਰ, ਪਰ ਖਿੱਚ ਪਿਆਰੇ ਦੀ ਯਾਦ ਅੰਦਰ, ਜਾਨ ਅਜੇ ਕਲਬੂਤ ਵਿੱਚ ਅੜੀ ਹੋਈ ਸੀ। ਆਹਾਂ, ਉਹਦੇ ਫਰ ਫਰਾਉਂਦੇ ਬੁੱਲਾਂ ਚੋਂ ਇੰਨੀ ਆਵਾਜ਼ ਨਿਕਲਦੀ ਸੀ, ਕਲਗੀਆਂ ਵਾਲਿਆ ਹੋਰ ਕੋਈ ਇੱਛਾ ਨਹੀਂ ਰਹੀ, ਤੇਰੇ ਦਰਸ਼ਨ ਹੋ ਜਾਣ। Khalsa ਜੀ ਸਮਾਂ ਬੀਤਦਾ ਤੁਰਿਆ ਜਾਂਦਾ, ਪਰ ਉਹ ਰੱਬ ਤੁਠਾ ਮਲਾਪ ਦੀ ਘੜੀ ਆਈ, ਰੱਬ ਤੁਠਾ ਮਲਾਪ ਦੀ ਘੜੀ ਆਈ, ਉਹ ਕਲਗੀਆਂ ਵਾਲੇ ਨੇ ਆਣ ਦੀਦਾਰ ਦਿੱਤਾ।
ਹਜ਼ੂਰ ਨੀਲੇ ਤੋਂ ਥੱਲੇ ਉਤਰੇ ਨੇ, ਸਮਾਂ ਵੀ ਆਗਿਆ ਨਹੀਂ ਦੇ ਰਿਹਾ। ਆਹਾਂ ਰੱਬ ਤੁੱਠਾ ਮਲਾਪ ਦੀ ਘੜੀ ਆਈ, ਕਲਗੀਆਂ ਵਾਲੇ ਨੇ ਆਣ ਦੀਦਾਰ ਦਿੱਤਾ। ਉਹ ਬਾਹੂ ਫੜ ਕੇ ਹਿੱਕ ਦੇ ਨਾਲ ਲਾਇਆ, ਬਾਹੂ ਫੜ ਕੇ ਹਿੱਕ ਦੇ ਨਾਲ ਲਾਇਆ, ਓਏ ਮੱਥਾ ਚੁੰਮਿਆ ਸਿਰ ਤੇ ਪਿਆਰ ਦਿੱਤਾ। ਬਾਹੂ ਫੜ ਕੇ ਭਾਈ ਮਹਾਂ Singh ਨੂੰ ਦੇ ਸਿਰ ਨੂੰ ਆਪਣੀ ਗੋਦੀ 'ਚ ਲਿਆ, ਉਹਦਾ ਮੂੰਹ ਸਾਫ਼ ਕੀਤਾ। ਮਹਾਂ Singh ਦੀਆਂ ਅੱਖਾਂ ਮੁੰਦਦੀਆਂ ਜਾ ਰਹੀਆਂ ਸਨ। ਹਜ਼ੂਰ ਨੇ ਇਹਦੇ ਸਿਰ ਨੂੰ ਆਪਣੇ ਹੱਥਾਂ ਵਿੱਚ ਲੈ ਕੇ, ਗੋਦੀ 'ਚ ਲੈ ਕੇ, ਸੱਜੇ ਹੱਥ ਨਾਲ ਠੋਡੀ ਤੇ ਹੱਥ ਰੱਖ ਕੇ ਤੇ ਸਿਰ ਹਿਲਾਇਆ, ਆਖਿਆ ਮਾਂ ਸਿਆਂ, ਮਾਂ ਸਿਆਂ, ਇੱਕ ਵਾਰੀ ਨੇਤਰ ਤੇ ਖੋਲ। ਨੇਤਰ ਮੁੰਦਦੇ ਜਾ ਰਹੇ ਸਨ। ਬੜੀ ਮੁਸ਼ਕਲ ਦੇ ਨਾਲ ਭਾਈ ਮਹਾਂ Singh ਨੇ ਨੇਤਰ ਖੋਲੇ ਨੇ। Guru ਜੀ ਨੇ ਆਖਿਆ ਮਹਾਂ ਸਿਆਂ, ਆਖੇ ਹਿੰਦੁਸਤਾਨ ਦਾ ਰਾਜ ਦੇ ਦੇ। ਆਹ ਐਡਾ ਵਿਸ਼ਾਲ Guru ਦਾ ਹਿਰਦਾ। ਆਖਿਆ ਮਾਂ ਸਿਆਂ, ਆਖੇ ਹਿੰਦੁਸਤਾਨ ਦਾ ਰਾਜ ਦੇ ਦਿਆਂ। ਮਾਂ ਸਿਆਂ, ਆਖੇ ਤੇ ਤੈਨੂੰ ਨਵੀਂ ਜ਼ਿੰਦਗੀ ਦੇ ਦਿਆਂ। ਆਖਿਆ ਮਾਂ ਸਿਆਂ, ਆਖੇ ਤੇ ਇੰਦਰਾਪੁਰੀ ਤੇ ਬਰਮਪੁਰੀ ਦੇ ਸੁੱਖ ਦੇ ਦਿਆਂ। ਭਾਈ ਮਹਾਂ Singh ਦਾ ਸਿਰ ਫਿਰਿਆ ਸੀ। ਆਖਿਆ ਕਲਗੀਆਂ ਵਾਲਿਆ, ਕਲਗੀਆਂ ਵਾਲਿਆ, ਸਾਡੇ 2.5 ਅੱਖਰ ਸਾਨੂੰ ਵਾਪਸ ਦੇ ਦੇ। ਕਲਗੀਆਂ ਵਾਲਿਆ, ਉਸ ਬਦਾਵੇ ਨੂੰ ਪਾੜ ਦੇ ਜੇ ਤੁੱਠੇ ਤੇ। ਕਹਿੰਦੇ ਨੇ Khalsa ਦੀ ਕਲਗੀਆਂ ਵਾਲੇ ਪਾਤਸ਼ਾਹ ਨੇ ਉਹ ਸਿੱਖਾਂ ਦੀ ਮਾਨਤ ਬਦਾਵਾ ਆਪਣੇ ਗਾਤਰੇ ਨੂੰ ਉਧੇੜ ਕੇ ਨਾ, ਗਾਤਰੇ ਨੂੰ ਉਧੇੜ ਕੇ ਸਾਧ ਸੰਗਤ ਜੀ ਗਾਤਰੇ ਦੇ ਵਿੱਚ ਰੱਖ ਕੇ ਤੇ ਉੱਤੇ ਸੂਲ ਮਾਰੀ ਹੋਈ ਸੀ, ਸੂਲ, ਕਿਉਂਕਿ ਗਾਤਰਾ ਤੇ Guru Sahib ਦੇ ਗਲ 'ਚ ਸਦਾ ਹੀ ਰਹਿੰਦਾ ਸੀ ਨਾ। Guru ਜੀ ਨੇ ਗਾਤਰੇ ਨੂੰ ਉਧੇੜਿਆ, ਆਖਿਆ ਮਾਸਿਆ ਅੱਜ ਵੇ ਪਰਿਵਾਰ ਦਾ ਕੋਈ ਜੀ ਕੋਲ ਨਹੀਂ ਰਿਹਾ। ਮੈਨੂੰ ਪਤਾ ਸੀ ਮੇਰੇ ਸਿੱਖਾਂ ਨੂੰ ਭੁੱਖ ਨੇ ਬੇਵਸ ਕਰਤਾ, ਬੇਵਲ ਕਰ ਦਿੱਤਾ। ਮੈਨੂੰ ਪਤਾ ਸੀ ਤੁਸੀਂ ਇੱਕ ਦਿਨ ਜ਼ਰੂਰ ਆਓਗੇ। ਹਜ਼ੂਰ ਨੇ ਗਾਤਰੇ ਨੂੰ ਉਧੇੜ ਕੇ ਤੇ ਬਦਾਵਾ ਕੱਢਿਆ ਤੇ ਮਾਫ ਕਰਨਾ Guru ਜੀ, ਇੱਧਰ ਜਿਵੇਂ ਕਲਗੀ ਧਰ ਨੇ ਬਦਾਵੇ ਨੂੰ ਹੱਥ ਪਾਇਆ, ਉਧਰ ਸੱਚਖੰਡ ਦੇ ਵਿੱਚ ਦੇਵਤਿਆਂ ਨੇ ਸੱਚਖੰਡ ਦੇ ਦਰਵਾਜ਼ੇ ਨੂੰ ਹੱਥ ਪਾ ਲਿਆ, ਕਿਉਂਕਿ Guru ਤੋਂ ਬੇਮੁਖ ਸਨ ਨਾ।
ਇਧਰ ਬਦਾਵੇ ਨੂੰ ਹੱਥ ਪਾਇਆ, ਉਧਰ ਸੱਚਖੰਡ 'ਚ ਦੇਵਤਿਆਂ ਨੇ ਦਰਵਾਜ਼ੇ ਨੂੰ ਹੱਥ ਪਾਇਆ। ਇਧਰੋਂ ਬਦਾਵਾ ਫੜਦਾ ਜਾ ਰਿਹਾ ਸੀ, ਉਧਰੋਂ ਸੱਚਖੰਡ ਦਾ ਦਰਵਾਜ਼ਾ ਖੁੱਲਦਾ ਜਾ ਰਿਹਾ ਸੀ, ਇਧਰੋਂ ਭਾਈ ਮਾਨ ਸਿੰਘ ਦੇ ਸਵਾਸੇ ਨਿਕਲਦੇ ਜਾ ਰਹੇ ਸਨ। Khalsa ਜੀ, ਇਹ ਤਿੰਨ ਕੰਮ ਇੱਕ ਸਮੇਂ 'ਚ ਹੋ ਰਹੇ ਸਨ। ਕਲਗੀਆਂ ਵਾਲੇ ਪਾਤਸ਼ਾਹ ਵਰ ਦੇਈ ਜਾਂਦੇ ਸਨ। ਓਏ ਅੱਖਾਂ ਖੋਲ ਕੇ ਵੇਖ ਬਹਾਦਰਾ ਓਏ, ਅੱਖਾਂ ਖੋਲ ਕੇ ਵੇਖ ਬਹਾਦਰਾ ਓਏ, ਤੇਰੇ ਖੂਨ ਨੇ ਰੰਗ ਗੁਲ ਯਾਰ ਦਿੱਤਾ। ਅੱਖਾਂ ਖੋਲ ਕੇ ਵੇਖ ਬਹਾਦਰਾ ਓਏ, ਤੇਰੇ ਖੂਨ ਨੇ ਰੰਗ ਗੁਲਜ਼ਾਰ ਦਿੱਤਾ। ਕਲਗੀਆਂ ਵਾਲੇ ਪਾਤਸ਼ਾਹ ਕਹਿ ਰਹੇ ਸਨ, ਓਏ ਅੱਗੇ ਗਿਆ ਨੂੰ ਵਾਜਿਆ ਜਾਏਗਾ ਤੂੰ, ਅੱਗੇ ਗਿਆ ਨੂੰ ਵਾਜਿਆ ਜਾਏਗਾ ਤੂੰ, ਓਏ ਇੱਥੇ ਪੰਥ ਨੇ ਤੈਨੂੰ ਸੱਤ ਕਰ ਦਿੱਤਾ। ਆਖਿਆ ਮਾਸਿਆ ਆ ਤੁਹਾਡੀ ਅਮਾਨਤ ਸੰਭਾਲੀ ਸੀ, ਬਦਾਵਾ ਫੜਦਾ ਜਾ ਰਿਹਾ ਹੈ ਔਰ ਰਹਿੰਦੀ ਦੁਨੀਆ ਤੱਕ ਰਹੇਗਾ ਨਾਮ ਤੇਰਾ, ਰਹਿੰਦੀ ਦੁਨੀਆ ਤੱਕ ਰਹੇਗਾ ਨਾਮ ਤੇਰਾ। ਓਏ ਮਾਰਾਂ ਜਿਹੜੀਆਂ ਯੋਧਿਆ ਮਾਰ ਚੱਲਿਓ। ਮਾਸਿਆ ਤੇਰਾ ਨਾਂ ਜੁਗਾ ਪ੍ਰਮਾਨ ਰਹੇਗਾ। ਇਧਰੋਂ ਬਦਾਵਾ ਫੜਦਾ ਜਾ ਰਿਹਾ ਹੈ, ਉਧਰੋਂ ਸੱਚਖੰਡ ਦਾ ਦਰਵਾਜ਼ਾ ਖੁੱਲਦਾ ਜਾ ਰਿਹਾ ਹੈ, ਇਧਰੋਂ ਭਾਈ Sahib ਭਾਈ ਮਾਨ ਸਿੰਘ ਦੇ ਸਵਾਸੇ ਨਿਕਲਦੇ ਜਾ ਰਹੇ। ਔਰ ਰਹਿੰਦੀ ਦੁਨੀਆ ਤੱਕ ਰਹੇਗਾ ਨਾਮ ਤੇਰਾ, ਰਹਿੰਦੀ ਦੁਨੀਆ ਤੱਕ ਰਹੇਗਾ ਨਾਮ ਤੇਰਾ। ਓਏ ਮਾਰਾਂ ਜਿਹੜੀਆਂ ਯੋਧਿਆ ਮਾਰ ਚੱਲਿਆ।